ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਆ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਆ ਤਸੱਲੀ ਜ਼ਰੂਰ ਕਰਿਆ ਕਰੋ। ਜਿਹੜਾ ਦੂਰ ਆ ਉਹ ਵੀਡੀਓ ਕਾਲ ਤੇ ਚਵਾਈ ਕਰ ਲਿਆ ਕਰੋ ਗੱਬਨ ਨੂੰ ਟਿੱਪ ਕੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਭੈਣੀ ਗੁਰਮੁਖ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਬਾਈ ਕੋ ਭੋਲੇ ਕੋਲ ਪਹੁੰਚੇ ਆ ਤੇ ਵਧੇਰੇ ਜਾਣਕਾਰੀ ਸਾਂਝੀ ਕਰਦੇ ਆ, ਬਣੇ ਰਹੋ ਐਂਡ ਤੱਕ ਜੀ।
ਇੱਕ ਨਾ ਸੰਧੂ ਸਾਹਿਬ ਕੀ।
ਬਾਈ ਜੀ ਸਤਿ ਸ੍ਰੀ ਅਕਾਲ, ਕਿੱਦਾਂ ਠੀਕ ਏ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਵਧੀਆ ਵਧੀਆ ਸੰਧੂ ਸਾਹਿਬ।
ਹੋਰ ਭਰਾ ਕੋਈ ਦੱਸ ਹੁਣ ਖਬਰ ਕੀ ਜਾਨਾ ਤੂੰ?
ਖਬਰ ਇਹ ਆ ਕਿ ਯਾਰ ਕਈ ਭਰਾ ਨਾ ਪੰਜ ਸੌ ਰੁਪਈਆ ਸਾਈ ਪਾ ਦਿੰਦੇ ਆ, ਠੀਕ ਆ, ਉਹ ਮੁੜ ਕੇ ਡੰਗਰ ਬੰਨ ਛੱਡਦੇ ਆ।
ਉਹ ਕੰਮ ਨਹੀਂ ਕਰਨਾ। ਹੂੰ
ਸਾਈ ਕੋਈ ਵੀ ਮੇਰਾ ਭਰਾ ਪਾਉਂਦਾ ਪੰਜ ਹਜ਼ਾਰ ਤੋਂ ਘੱਟ ਨਾ ਪਾਵੇ, ਠੀਕ ਆ।
ਹਾਂ, ਚਾਰ ਚਾਰ ਪੰਜ ਹਜ਼ਾਰ ਤੇ ਲਾਜ਼ਮੀ ਪਾਵੇ।
ਜੇ ਕੋਈ ਬਸ ਘੱਟ ਤੋਂ ਘੱਟ ਦੋ ਹਜ਼ਾਰ ਤੋਂ ਤਾਂ ਤੇ ਪਾਵੇ ਨਾ, ਠੀਕ ਆ।
ਹਾਂ ਹਾਂ,
ਜੇ ਕੋਈ ਪੰਜ ਸੌ ਸਾਈ ਪਾ ਕੇ ਆਖੂਗਾ ਮੈਂ ਬੰਨ ਛੱਡਾਂ, ਉਹ ਤੇ ਕੰਮ ਗਲਤ ਆ ਨਾ, ਠੀਕ ਆ।
ਉਹ ਨਹੀਂ ਲੈਣਾ, ਨਹੀਂ ਉਹ ਨਹੀਂ ਕੰਮ ਕਰਨਾ।
ਜੇ ਕੋਈ ਡੰਗਰ 'ਚ ਫਾਲਟ ਹੋਊ ਤੇ ਆਪਾਂ ਸਾਈ ਮੋੜਨ ਦੇ ਹੱਕਦਾਰ ਆ, ਠੀਕ ਆ।
ਹਾਂ ਪੱਕੀ ਗੱਲ ਆ। ਹਾਂ ਹਾਂ, ਤੇ ਐਡਰੈਸ ਕਰੀਏ ਵੀਰੇ ਕਰਾਂ ਨੋਟ।
ਐਡਰੈਸ ਪਿੰਡ ਭੈਣੀ ਸੰਧੂ ਸਾਹਿਬ, ਪਿੰਡ ਭੈਣੀ ਗੁਰਮੁਖ ਸਿੰਘ, ਨੇੜੇ ਲੱਗਦੇ ਦਿਆਲਪੁਰ ਦੇ ਨਾਲ ਹੀ ਕਿਲੋਮੀਟਰ ਗਾੜੀ ਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹੂੰ ਜੀ ਹਾਂ, ਜ਼ਿਲ੍ਹਾ ਤਰਨ। ਹਾਂ, ਹੂੰ Mobile number.
Mobile number ਨੱਬੇ ਚਾਰ ਅਠਾਰਾਂ ਸੋਲਾਂ ਨੌ ਸੌ ਤਿੰਨ।
ਠੀਕ, ਉਹ ਤੋਂ ਸ਼ੁਰੂਆਤ ਕਰੀਏ, ਗਰਮੀ ਬੜੀ ਆ ਤੇ।
ਸੂਈ ਤੋਂ
ਹਾਂ ਸੂਈ ਤੋਂ ਕਿੰਨਾ ਬਾਈ ਮੌਕੇ ਦਾ ਦੁੱਧ ਕੋਲ ਹੋਊਗਾ ਕਰਮ ਵਾਲੀ ਕੋਲ?
ਸੰਧੂ ਸਾਹਿਬ ਅੱਜ ਤੀਜਾ ਦਿਨ ਹੋ ਗਿਆ ਨੂੰ ਸੂਈ ਨੂੰ, ਵੱਛੀ ਮਗਰ ਆ।
ਹਾਂ ਹੂੰ
ਇਸ ਟਾਈਮ ਬਾਰਾਂ ਕਿਲੋ ਦੇ ਬੋਲਾ ਤਿਆਰ ਹੋਊਗਾ।
ਰੈਡੀ
ਇਹ ਨਹੀਂ ਆ ਕਿ ਗਾਂ ਕੋ ਡੱਕ ਕੇ ਆਪਾਂ ਵੀਡੀਓ, ਤੁਸੀਂ ਉਧਰ ਵੀ ਆਪਾਂ ਨੂੰ ਉੱਥੇ ਤੁਸੀਂ ਭਿੱਖੀ ਵੰਡ ਕਿਹਾ ਸੀ ਨਾ ਕਿਸੇ ਭਰਾ ਨੇ ਡੱਕ ਕੇ ਵੀਡੀਓ ਨਹੀਂ ਪਾਉਣੀ।
ਬਾਈ, ਸਹੀ ਗੱਲ
ਇਹ ਨਹੀਂ ਆ ਕਿ ਗਾਂ ਡੱਕੀ ਹੋਊਗੀ ਤੇ ਡੱਕ ਕੇ ਗਾਂ ਦੀ ਵੀਡੀਓ ਬਣਾਵਾਂਗੇ, ਇਹ ਨਹੀਂ ਕੰਮ ਹੋਊਗਾ।
ਆ। ਏਕੜ ਨਹੀਂ ਲਾਇਆ। ਹਾਂ, ਨਾ ਖਾਰਾ ਨਾ ਏਕੜ।
ਸਵੇਰੇ ਪੰਜ ਵਜੇ ਦੀ ਚਵਾਈ ਆ, ਠੀਕ ਆ।
ਹਾਂ
ਸ਼ਾਮਾਂ ਨੂੰ ਕੋਈ ਮੇਰਾ ਭਰਾ ਭਾਵੇਂ ਆਣ ਕੇ ਪੰਜ ਵਜੇ ਸ਼ਾਮੀ ਫੇਰ ਚਵਾਈ ਕਰ ਲੇ।
ਹਾਂ,
ਹੁਣ ਤੁਹਾਨੂੰ ਪਤਾ ਟਾਈਮ ਕਿੰਨਾ ਕੁ ਹੋਇਆ, ਬਾਰਾਂ ਦਾ ਟਾਈਮ ਲੱਗ ਮੈਨੂੰ ਟਾਈਮ ਆ ਸਾਰਿਆਂ ਨੂੰ, ਠੀਕ ਆ।
ਆ ਸਾਢੇ ਕੁ ਬਾਰਾਂ ਦਾ ਹੋਊਗਾ ਹਨਾ।
ਇਹ ਨਹੀਂ ਆ ਕਿ ਕੋਈ ਗਾਂ ਨੂੰ ਟਾਈਮ ਛੱਡਿਆ ਹੋਊਗਾ ਜਾਂ ਕੋਈ ਆਪਾਂ ਕੋਈ ਗਾਂ ਨੂੰ ਪੱਕੇ ਤੇ ਛੱਡੀ ਹੋਊਗੀ, ਉਹ ਕੰਮ ਨਹੀਂ ਹੈਗਾ।
ਹਾਂ ਨਹੀਂ ਚਲੋ ਤੋਰ ਦੇ। ਬਾਕੀ ਇਹ ਕਿ ਪਸਮਾਈ ਜ਼ਰੂਰ ਆ ਸੱਜਣੋ, ਧਾਰਾਂ ਧੁਰਾਂ ਹਾਂ ਇੱਕ ਇੱਕ ਦੋ ਦੋ ਕੱਢੀ ਆ, ਇੰਨਾ ਕੁ ਕੰਮ ਕੀਤਾ ਹੈ।
ਉਹ ਤੁਹਾਡੇ ਸਾਹਮਣੇ ਸੰਧੂ ਸਾਹਿਬ ਸਮਾਈ ਆਪਾਂ।
ਤੇ ਬਾਕੀ ਵੈੜ ਚੰਗੀ ਆ, ਕੰਮ ਸਹੀ ਆ। ਖਲ ਗਰੀਆਂ ਇਹ ਜਿਹੜੀਆਂ ਬਿਲਕੁਲ ਗੱਲਾਂ ਨਾ ਖਰੀਆਂ ਇਹ ਖਰੀਆਂ ਗੱਲਾਂ ਦੇ ਵਿੱਚ ਜਿਹੜਾ ਨਾ ਲਾਹਾ ਮਿਲਦਾ, ਲਾਹਾ ਜਿਹਨੂੰ ਕਹਿੰਦੇ ਆ ਨਾ, ਲਾਹਾ ਖੱਟ ਲਈਦਾ ਕਿਸੇ ਗੱਲ ਦਾ, ਉਹ ਮਿਲ ਜਾਂਦਾ।
ਬਾਕੀ ਚਵਾਈ ਚੁਈ ਬਹੁਤ ਜ਼ਿਆਦਾ ਚੰਗੀ ਲੱਗੀ ਗਾਂ ਨੂੰ,
ਤੇ ਜੇ ਝੂਠ ਸੱਚ ਮਾਰੀ ਜਾਵਾਂਗੇ ਤਾਂ ਮੁੜ ਕੇ ਫੋਨ ਹੀ ਤੁਰੇ ਆਉਣੇ, ਆਹ ਹੋ ਗਿਆ ਜੀ, ਉਹ ਹੋ ਗਿਆ। ਇਹ ਕੰਮ ਸਾਰਾ ਕੁਝ ਬੰਦ ਕਰਵਾਤਾ ਸੱਜਣੋ, ਬਿਲਕੁਲ ਬੰਦ। ਸਾਫ ਸੁਥਰਾ ਮਾਲ ਮਿਲੂਗਾ, ਗਰੰਟੀਦਾਰ, ਗਰੰਟੀ ਵੀ ਫੁੱਲ ਨਾਲ ਮਿਲੂਗੀ।
ਪੂਰੀ ਫੁੱਲ ਗਰੰਟੀ ਹੋਊ ਸੰਧੂ ਸਾਹਿਬ ਆਪਣੀ।
ਹਾਂ ਲੈ ਆ ਬਾਈ, ਲੈ ਆ, ਮੋੜ ਲਿਆ।
ਜਿਹੜਾ ਮਰਜੀ ਜੇ ਕੋਈ ਭਰਾ ਆਪਣਾ ਦੂਰ ਖੜਦਾ ਨਾ, ਦੋ ਦਿਨ ਗਾਂ ਦੀ ਚਵਾਈ ਕਰਕੇ ਜੇ ਕੋਈ ਗਾਂ 'ਚ ਫਾਲਟ ਹੋਊਗਾ, ਥਣ ਘੱਟ ਵੱਧ ਹੋਊਗਾ, ਦੁੱਧ ਨਾ ਬਾਰਾਂ ਕਿਲੋ ਬਾਹਲਾ ਹੋਊਗਾ, ਤਾਂ ਵੀ ਆਪਾਂ ਮੋੜਨ ਦੇ ਹੱਕਦਾਰ ਆ।
ਹਾਂ ਹਾਂ ਹੂੰ ਹਾਂ ਹਾਂ ਪੱਕੀ ਗੱਲ ਆ। ਇਹ ਰੋ ਇੰਨੀ ਗਰੰਟੀ ਨਹੀਂ ਸੱਜਣੋ ਕਿਸੇ ਚੈਨਲ ਵਾਲੇ ਨੇ ਵੀ ਦੇਣੀ ਤੇ ਨਾ ਕਿ ਵੀਡੀਓ ਵਾਲੇ ਨੇ ਬਾਈ ਨੇ ਦੇਣੀ ਆ, ਜਿੰਨੀਆਂ ਇੱਥੋਂ ਆਫਰਾਂ ਮਿਲਦੀਆਂ ਸਾਡੇ ਚੈਨਲ ਤੋਂ ਤੁਹਾਨੂੰ। ਠੀਕ ਹੈ ਜੀ,
ਯਾਰ ਸੰਧੂ ਸਾਹਿਬ, ਗੱਲਾਂ ਜਿੰਨੀਆਂ ਹੈਗੀਆਂ ਆਪਾਂ ਉਨੀਆਂ ਹੀ ਦੱਸਾਂਗੇ, ਐਵੇਂ ਵਾਪਸ ਗੱਲ ਦੱਸਣ ਦਾ ਕੋਈ ਫਾਇਦਾ ਥੋੜੀ ਆ।
ਖਰੀਆਂ ਗੱਲਾਂ ਕਰਨੀਆਂ ਜੀ, ਖਰੇ ਖੋਟੇ ਕੰਮ ਕਰਨਾ ਹੈ। ਤੇ ਬਾਈ ਰੇਟ ਕਰਦੇ ਹੁਣ ਫਿਰ।
ਰੇਟ ਸੰਧੂ ਸਾਹਿਬ ਗਾਂ ਆ ਸੱਠ ਹਜ਼ਾਰ ਦੀ, ਠੀਕ ਆ,
ਹੈਗੀ ਆ ਪਰ ਨਹੀਂ ਆਪਾਂ ਦੇਣੀ,
ਆਪਾਂ ਜੋ ਮਾਨਤਾਨ ਕਰਾਉਣਾ ਤੁਸੀਂ ਕਰਾ ਲਓ।
ਪੰਜ ਦਾ ਕਰ ਦਈਏ ਸਿੱਧਾ। ਹਾਂ ਤੇ ਨਾ ਹੀ, ਸੌ ਰੁਪਈਆ ਛੋੜ ਹੀ ਕਰਨੀ ਆ।
ਠੀਕ ਹੈ ਸੰਧੂ ਸਾਹਿਬ, ਠੀਕ ਹੈ ਸੰਧੂ ਸਾਹਿਬ।
ਹਾਂ ਤੇ ਨਾ ਹੀ, ਹਨਾ। ਜਿਉਂਦਾ ਰਹਿ ਤੂੰ ਵੀ ਕਹਿਣਾ ਮੰਨ ਲਿਆ, ਦੂਜੀ ਵਾਰ ਦੰਦ ਤੋਂ ਦੰਦ ਨਹੀਂ ਚੁੱਕਿਆ।
ਇੱਕ ਮਿੰਟ, ਤੁਹਾਨੂੰ ਦੋ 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 ਚਾਰ ਚਾਰ ਧਾਰਾਂ ਤੁਹਾਨੂੰ ਦੋ ਦੋ ਚਾਰ ਚਾਰ ਧਾਰਾਂ ਸਿਰਫ ਤੁਹਾਨੂੰ ਬਣਾ ਕੇ ਵਿਖਾ ਦੇਣੇ ਆ।
ਮਰਵਾ ਦੇ ਚੱਲ। ਲਓ ਸੱਜਣੋ, ਵੱਛੀ ਆ ਮਗਰ, ਵੱਛੀ ਬੜੀ ਪਿਆਰੀ ਆ ਤੇ ਧਾਰਾਂ ਇੱਕ ਇੱਕ ਦੋ ਦੋ ਹੀ ਆਪਾਂ ਕਢਵਾਉਣੀਆਂ। ਸੱਜਣੋ ਨੇੜ ਤੋਂ ਥਣ ਚੈੱਕ ਕਰੋ, ਗੁਲਾਬੀ ਰੰਗ ਦਾ ਥਣ ਵੇਖ ਕਿੱਡਾ ਪਿਆਰਾ ਥਣ ਆ। ਵਾਹ ਵਾਹ, ਸਿਰਾ ਹੀ ਹੋਇਆ ਪਿਆ ਨਾ ਥਣ ਤੇ ਚਵਾਈ ਵੀ ਬੜੀ ਚੰਗੀ।
ਥਣ ਤੇ ਬੜਾ ਜ਼ਿਆਦਾ ਮਈਆਂ ਵਰਗਾ ਥਣ ਗਾਂ ਨੂੰ ਲੱਗਾ।
ਬਿਲਕੁਲ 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 ਜੀ ਬਿਲਕੁਲ, ਚਵਾਈ ਵੀ ਬੜੀ ਚੰਗੀ ਹੋਊਗੀ ਹਨਾ।
ਇੱਥੇ ਆ ਜਾਓ ਸੰਧੂ ਸਾਹਿਬ, ਲਾਗੇ ਮਾੜਾ ਜਿਹਾ ਆ ਵੇਖ, ਆ ਮਗਰਲੇ ਥਣਾਂ ਦੀ ਚਵਾਈ ਸੰਧੂ ਸਾਹਿਬ,
ਬਿਲਕੁਲ ਮਗਰਲੇ ਥਣਾਂ ਦਾ ਜਵਾਬ
ਇਹਦਾ ਦੋ ਦੀ ਮੋਟਰ ਹੁੰਦੀ ਇਸ ਤਰ੍ਹਾਂ ਹੀ ਆਊਗੀ।
ਤੇ ਅਗਲਿਆਂ ਦਾ ਹੀ ਕਰ ਕਰ ਦੋ ਚੈੱਕ। ਵਾਕਿਆ ਜਦੋਂ ਵੀ ਤੂੰ ਚਵਾਈ ਕਰਾਉਣਾ ਨਾ, ਚਵਾਈ ਦਾ ਡੰਗਰ ਨਹੀਂ ਤੇਰਾ ਮਾੜਾ ਹੈ, ਗੱਲਾਂ ਖਰੀਆਂ। ਚਲ ਬਸ ਕਰ, ਜੀਂਦੀ ਰਵੇ, ਭਾਗ ਲਾਵੇ ਜਿੰਦੇ ਘਰ ਜਾਵੇ ਹਨਾ। ਅੱਗੇ ਸੱਜਣੋਂ ਤੁਹਾਨੂੰ ਵਿਖਾਉਣੇ ਆ ਜਰਸੀ ਬਿਲਕੁਲ ਤਿਆਰ ਗੱਭਣ ਆ, ਵੈੜ ਇਹ ਵੀ ਚੰਗੀ ਆ। ਠੀਕ ਹੈ ਜੀ, ਬਾਕੀ ਦੁੱਧ ਦਾ ਅੰਦਾਜ਼ਾ ਲਾਇਓ ਅਠਾਰਾਂ ਜਾਂ ਵੀਹ ਵਾਲੀ ਆ ਜਾਂ ਸਤਾਰਾਂ ਵਾਲੀ ਆ ਜਾਂ ਉੱਨੀ ਵਾਲੀ।
ਸੰਧੂ ਸਾਹਿਬ ਵੀਹ ਪਲੱਸ ਵਾਲੀ ਗਾਂ ਆ,
ਹਾਂ ਨਹੀਂ ਆਪਾਂ ਨਾ ਕਹੀਏ, ਇਹ ਉਹ ਦੱਸਣ ਜਿਹੜੇ ਵੀਡੀਓ ਵੇਂਦੇ ਆਪਣੀ ਹਨਾ, ਸਾਰੇ ਮੇਰੇ ਸਰੋਤੇ ਜਿੰਨੇ ਵੀਰ।
ਉਹ ਦੱਸ ਪੂਰੀ ਵੱਡੀ ਬੱਛੀ ਆ, ਇਹ ਨਹੀਂ ਆ ਕਿ ਨਿੱਕੀ ਜਿਹੀ ਹੋਊਗੀ,
ਹੂੰ ਨਹੀਂ ਵੱਡੀ ਵੱਡੀ ਤੇ ਹੈਗੀ ਵੀ ਜਰਸੀ ਜੀ ਪੰਜਾਬ ਵਾਲੀ ਹਨਾ, ਵੱਡੇ ਕੱਦ ਦੇ ਵਿੱਚ ਆ।
ਪੰਜਾਬ ਵਾਲੀ।
ਨਹੀਂ ਆ ਪੂਰੀ ਮਹਾਰਾਜ ਜੀ ਦੀ ਰਵੇ, ਵਧੀਆ ਹੈ। ਓਕੇ ਲਾਇਆ ਬਈ, ਲਿਆ ਵੱਡੇ ਕੱਦ ਦੇ ਵਿੱਚ ਆ, ਲੈ ਆ ਮੋੜ ਲਿਆ।
ਆ ਜਾ ਠੰਡੀ ਤੇ ਸੰਧੂ ਇਹਦੀ ਜਿੱਥੇ ਮਰਜ਼ੀ ਰੱਸਾ ਸੁੱਟ ਦੇ ਉੱਥੇ ਖੜ ਜੂ ਦੇ,
ਹਾਂ ਹਾਂ
ਉਹ ਨਾਲ ਬੰਦ ਹੋ ਜੀ ਕਰ ਜੀ
ਲਓ ਸੱਜਣੋ, ਜਿਹੜੀ ਇੱਕ ਹੋਰ ਜਿਹੜੀ ਆ ਗਈ ਆ ਉਹ ਵੀ ਵਿਖਾਉਣੇ ਆਪਾਂ ਮਗਰੋਂ।
ਬੂਥੀ ਵੇਖ।
ਠੀਕ ਆ, ਬੰਦ ਬਈ, ਬੰਦ ਬੰਦ। ਗੱਡੀ ਵੀ ਆ ਗਈ ਸਾਹਮਣੇ ਤੇ ਗਾਂ ਵੀ ਲੱਥ ਗਈ ਆ। ਇਹਨੂੰ ਵੀ ਪੁੱਛਦੇ ਆਂ ਇਹਦੀ ਵੀ ਡਿਟੇਲ ਕੀ, ਇਹ ਕੀ ਹਿਸਾਬ ਕਿਤਾਬ ਆ। ਤੇ ਬਾਈ ਜੀ ਇਹਦਾ ਰੇਟ ਲਾ ਦੇ ਕਰਾਂ ਮੜਿਆ ਵਾ।
ਸੰਧੂ ਸਾਹਿਬ, ਜਿੱਦਣ ਵੱਛੀ ਨੇ ਬੱਚਾ ਧਰਤਾ, ਵੱਛੀ ਦੇ ਆ ਪੈਂਹਠ ਹਜ਼ਾਰ ਦੀ।
ਹੈਗੀ
ਅੱਜ ਜੋ ਮਾਨ ਕਰਾਉਣਾ ਤੁਸੀਂ ਕਰਾ ਲਓ।
ਨਹੀਂ ਆਪੇ ਕਰਦੇ ਮੇਰਾ ਭਰਾ।
ਬਾਕੀ ਠੰਡੀ ਧੀਰੀ ਇਹ ਵੀ ਆ, ਲੈ ਭਾਵੇਂ ਥੱਲੇ ਪੀਂਘਾ ਪਾ ਕੇ ਬਹਿ ਜਾ ਇਧਰੇ।
ਵਾਕਈ ਚੱਡ ਚੰਗਾ।
ਜੇ ਵੱਛੀ ਐ ਰੋਕਣਾ ਬਣ ਕੇ ਸੂਏ, ਫਿਰ ਵੱਛੀ ਸ਼ੈਕੀ ਹੋਈ ਏ।
ਹੂੰ ਹੂੰ ਸੱਠ ਚੋਂ ਦੋ ਛੱਡ ਦਈਏ।
ਨਹੀਂ ਸੰਧੂ ਸਾਹਿਬ, ਛੱਡਣ ਵਾਲਾ ਕੰਮ ਧੱਕਾ ਏ, ਹਜ਼ਾਰ ਛੱਡ ਦਾਂਗੇ।
ਹੂੰ ਹੈਂ ਦੋ ਨਾ ਛੱਡੀਏ,
ਚੱਲ ਦੋ ਛਡਾਲਾ ਭਰਾ, ਤੂੰ ਖੁਸ਼ ਚਾਹੀਦਾ ਯਾਰ।
ਛੱਡ ਦੇ ਚੱਲ। ਆ ਆ ਗਈ ਅੱਗੇ।
ਬਾਕੀ ਇਧਰੇ ਹਾਂ, ਇੱਕ ਮਿੰਟ, ਚੌਹਾਂ ਥਾਂ ਨਿਆਰਾ ਇੱਕੋ ਜਿਹਾ ਹੋਊਗਾ, ਇਹ ਨਹੀਂ ਆ ਕੋਈ ਗੱਲ ਕੋਈ ਉਹੋ ਜਿਹੀ ਗੱਲਬਾਤ ਹੋਊਗੀ।
ਹੂੰ ਅੱਛਾ ਅੱਛਾ, ਟਿੱਪ ਕੇ ਵਿਖਾ ਦੇ।
ਲੈ
ਟਿੱਪਣ ਗੁਰਵਾ ਵਾਲੀ ਹਨਾ, ਇਸ ਤਰ੍ਹਾਂ ਬਹਿਣ ਨਹੀਂ ਦਿੰਦੀਆਂ ਸੱਜਣਾ।
ਯਾਰ, ਭਾਵੇਂ ਜਿੱਦਾਂ ਮਰਜ਼ੀ ਥੱਲੇ ਬਹਿ ਜਾ ਤੇ
ਨਹੀਂ ਬਸ ਕਰ, ਬਸ ਕਰ, ਨਾ ਟਿੱਪ ਕੋਈ ਆਜੂ ਭੈਣ ਭਰਾ। ਢਿੱਲ ਢੁੱਲ ਕਾਫੀ ਬਹਾਨੇ ਪਈ ਸੱਜਣੋ, ਮਰੇ ਬਹਾਨਾ ਤੋਂ ਲਾਈ ਕਰਾਂ ਵਿਖਾ ਦਈਏ। ਕਿਆ ਬਾਤ ਹੈ, ਜੇ ਇਹਨੇ ਨਾ ਵੀਹ ਦਿੱਤਾ ਫਿਰ ਦੇਣਾ ਕਿੰਨੇ ਆ।
ਉਨੀ ਨਿੱਕੀ ਮਾੜੀ ਮੋੜ ਭਲ ਭੁਲ ਹੋਊਗੀ। ਤੁਹਾਨੂੰ ਪਤਾ ਗੱਬਣ ਗਾਂ ਭਲ ਮਾੜੀ ਮੋੜ ਕਰੀ ਜਾਂਦੀ ਆ।
ਹੂੰ ਪੈਣੀ ਪੈਣੀ ਆ ਜੀ, ਥਾਂ ਬੜਾ ਕਿਤੇ ਚੰਗਾ ਏ, ਥੱਲੇ ਤੇ ਤਿਲਕਣ ਹੋਈ ਪਈ ਏ ਥਾਂ ਵੀ ਫਰਸ਼ ਦੇ ਇਹ ਟਾਈਮ ਲੈਂਦੀ ਹੈ ਨਾ।
ਲੱਗਣ ਵਾਲਾ ਸੰਧੂ ਸਾਹਿਬ, ਇਹ ਦਿਨ ਲੈ ਜੂਗੀ ਗਾਂ ਦਸ।
ਹੂੰ ਸਿੰਘ ਆ ਛੋਟਾ ਛੋਟਾ ਹਨਾ, ਥਾਂ ਇਹਦਾ ਚੰਗਾ ਮੱਝਾਂ ਵਾਲਾ।
ਹਾਂਜੀ, ਬਾਕੀ ਰੰਗ ਢੰਗ ਬਹੁਤ ਚੰਗਾ ਗਾਂ ਦਾ,
ਹਾਂ ਰੰਗ ਪ੍ਰਿੰਟ ਚੰਗਾ ਇਹਦਾ।
ਥਣ ਵੇਖ ਕਿੱਡਾ ਸੋਹਣਾ ਲੱਗਾ ਵੱਛੀ ਨੂੰ।
ਹੂੰ ਲੈ ਆ ਵੀਰ। ਲਓ ਜੀ, ਤੇ ਬਾਈ ਜੀ ਦਾ ਰੇਟ?
ਸੰਧੂ ਇਹਦਾ ਰੇਟ ਕਾਹਦਾ ਹੈ?
ਹੂੰ ਮੁਕਤੀ
ਮੁਫਤ ਵਾਲਾ ਹੀ ਕੰਮ ਆ, ਦੇ ਦਈਏ ਬਤਾਲੀ ਹਜ਼ਾਰ ਦੀ।
ਬਤਾਲੀ ਦੀ।
ਹਾਂਜੀ
ਇਹ ਨਹੀਂ ਛੱਡਦਾ ਗੁਰਜੰਟ ਕੁਰਕਵਿੰਡ ਵਾਲਾ, ਇਹ ਤਾਂ ਲੈ ਜੂ ਪਹਿਲੇ ਫੋਨ ਤੇ ਤੇਰੀਆਂ ਹਨਾ।
ਹਾਂ,
ਜਾਇਜ਼ ਨਹੀਂ, ਜਾਇਜ਼ ਕਰ ਦਿਓ ਹੋਰ।
ਜੈ ਸੰਧੂ ਸਾਹਿਬ, ਚਾਲੀ ਦੀ ਕਰ ਦਈਏ ਆਣਾ।
ਚਾਲੀ ਦੀ ਨਹੀਂ, ਹੋਰ ਕਰ ਦੇ, ਉਹਨੇ ਗੁਜਰਾਤ ਨੂੰ ਮਾਲ ਪਾਉਣਾ ਏ।
ਹਾਂਜੀ, ਜ਼ਿਆਦਾ ਧੱਕਾ ਹੈ ਨਾ ਸੰਧੂ ਸਾਹਿਬ, ਜ਼ਿਆਦਾ ਧੱਕਾ ਹੋਣਾ ਕੀ ਆਟੇ ਨਾਲ ਆਟਾ ਵਟਾਇਆ ਤੇ ਕੀ ਫਾਇਦਾ ਹੋਇਆ।
ਹੈਂ ਪੈਂਤੀ ਦੀ, ਪੈਂਤੀ ਦੀ ਕਰ ਦਈਏ। ਹਾਂ ਨਾ ਹੈਂ
ਨਹੀਂ, ਪੈਂਤੀ ਜ਼ਿਆਦਾ ਧੱਕਾ, ਦੋ ਛੱਡ ਦਾਂਗੇ। ਚੱਲ ਚਾਲੀ, ਹਾਂ
ਚਾਲੀ ਚੋਂ ਸੈਂਤੀ ਦੀ ਕਰ ਦੇ, ਕਰਦੇ ਯਾਰ ਅਗਲਿਆਂ ਨੂੰ ਕਿ ਦੋ ਰੁਪਈਏ ਮਿਲਣ।
ਸੈਂਤੀ ਦੀ ਕਰਦਾ।
ਗਾਵਾਂ ਤੇਰੀਆਂ ਵੱਡੀਆਂ ਨਹੀਂ ਉਹ ਛੱਡਦਾ ਹਨਾ। ਲਓ ਜੀ।
ਆ ਵੀ ਵੱਛੀ ਗੱਭਣੇ ਹੁਣੇ ਆਈ ਆ, ਬਾਕੀ ਭਾਵੇਂ ਅਜੇ ਦਿਹਾੜੀ ਨਾ ਹੀ ਆਪਾਂ ਵੀਡੀਓ ਪਾਉਂਦੇ, ਕੋਈ ਚੱਕਰ ਨਹੀਂ, ਬਾਕੀ ਪਾ ਦਿੰਦੇ ਹੁਣ ਲਾ ਕੇ ਹਟੇ ਤੁਹਾਡੇ ਸਾਹਮਣੇ ਲਾਈ ਅਜੇ ਆਪਾਂ।
ਹੂੰ ਹੂੰ ਆਹੋ ਅਜੇ ਲਾ ਕੇ ਹਟੇ ਆਪਾਂ ਵੇਖੀਏ। ਹੂੰ ਲਓ ਜੀ,
ਆਇਆ ਹੈਗੀ ਇਹ ਵੀ ਜਰਸੀ ਵਰਗੀ ਆ,
ਬਿਲਕੁਲ ਬਿਲਕੁਲ।
ਨਵਾਈ ਧਵਾਈ ਕਰਨ ਵਾਲੀ ਆ ਗਾਂ ਦੀ।
ਗੱਭਣ ਹੈ ਨਾ,
ਗੱਬਣ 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 ਲੈ ਜੂ ਹਫਤਾ ਇੱਕ,
ਗੱਭਣ ਲੈ ਜਾਣਾ, ਲੈ ਆ।
ਬਾਕੀ ਸੀਲਸ ਲੱਗ ਗਿਆ ਪੂਰੀ ਅੱਛੀ,
ਹੂੰ
ਭਰੂ ਭਰੂ ਬੜੀ ਚੰਗੀ ਥੱਲੇ।
ਹਾਂ ਬਿਲਕੁਲ, ਲੈ ਆ ਮੇਰਾ ਭਰਾ, ਹੌਲੀ ਜੀ ਮੋੜ, ਤਿਲਕਣ ਆ।
ਆਜਾ ਕਿੱਥੇ ਜਾਣਾ ਕੁੜੀਆ, ਗਰਮੀ ਨਾਲ ਬੌਂਦਲੀ ਪਈ ਅਜੇ ਦੁਪਹਿਰੇ ਆਈ ਨਾ।
ਹੂੰ ਬਿਲਕੁਲ ਬਿਲਕੁਲ, ਦੁਪਹਿਰੇ ਨਾ ਪਸ਼ੂ ਲਿਆ ਕਰੋ, ਸ਼ਾਮ ਨੂੰ ਹਨਾ।
ਇਹ ਯਾਰ ਇਹ ਵਹਿੜ ਵੇਚੀ ਇੱਕ ਤੇ ਤੁਸੀਂ ਹੋ ਗਿਆ ਨਾਲ ਪਾ ਲਿਆ ਉਹ ਵੀ ਉਧਰੋਂ।
ਹੂੰ ਸ਼ਾਮ ਨੂੰ ਬਿਲਕੁਲ ਪਸ਼ੂ ਲਿਆਉਣਾ ਚਾਹੀਦਾ, ਗਰਮੀ ਬੜੀ ਯਾਰ, ਡੰਗਰ ਢਿੱਲਾ ਮੱਠਾ ਹੋ ਜਾਂਦਾ ਏ। ਤੇ ਬਾਈ ਜੀ ਇਹਦਾ ਰੇਟ?
ਹਾਂ ਨਹੀਂ।
ਸੰਧੂ ਸਾਹਿਬ, ਰੇਟ ਦਾ ਵਛੀ ਦੇ ਅੱਧੀ ਦੀ ਪੰਤਾਲੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਹੂੰ ਨਹੀਂ, ਜੈਸ ਨੋ ਕਰ। ਨਹੀਂ ਕਰ, ਬਿਆਲੀ ਦੀ ਕਰ ਦੇ, ਜ਼ਿਆਦਾ ਨਹੀਂ ਤੈਨੂੰ ਆਂਦਾ।
ਨਹੀਂ, ਜੈਸ ਨੋ ਵਾਲਾ ਹੀ ਕੰਮ ਆ। ਨਹੀਂ, ਇੱਕ ਹਜ਼ਾਰ ਛੱਡ ਦਾਂਗੇ ਹੋਰ।
ਕਿੰਨੇ ਚੋਂ?
ਪੰਤਾਲੀ ਚੋਂ।
ਤਰਤਾਲੀ ਦੀ ਹੋ ਗਈ, ਜਾਣ ਦੇ ਯਾਰ। ਲਓ ਸੱਜਣੋ, ਤਰਤਾਲੀ ਹਜ਼ਾਰ ਦੀ ਜੈਸ ਨੋ ਆ, ਪਸ਼ੂ ਖਰੀਦਿਓ।
ਇਹ ਲਾ। ਬਾਕੀ ਇਹ ਗੱਲ ਹੈਗੀ ਆ, ਵਛੀ ਭਰੂ ਬੜੀ ਚੰਗੀ ਥੱਲੇ ਲੈ, ਨੋਕ ਵਾਲਾ ਥਣ ਲੱਗਾ ਵਛੀ ਨੂੰ।
ਹੂੰ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।